ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਕਹਿੰਦੇ ਸੀ ਵੀ ਡੋਕਲਾ ਦੀ ਰੈਸਪੀ ਲੈ ਕੇ ਆਓ ਤੇ ਆਪਾਂ ਡੋਕਲਾ ਦੀ ਰੈਸਪੀ ਲੈ ਕੇ ਆਉਣਾ। ਮੈਨੂੰ ਤਾਂ ਦੇਖਿਓ ਡੋਕਲਾ ਘੱਟ ਬਣਾਉਣਾ ਆਉਂਦਾ, ਕੁਛ ਕੁ ਬਣਾਉਣਾ ਆਉਂਦਾ ਜੀ, ਕਿਉਂਕਿ ਬਹੁਤ ਸਵਾਦ ਟੇਸਟੀ ਤਾਂ ਸਾਡੀ ਗੁੜੀਆ ਬਣਾਉਂਦੀ ਹੈ। ਤੇ ਇਸ ਕਰਕੇ ਹੁਣ ਮੈਂ ਜਿਹੜਾ ਉਹ ਤੁਹਾਨੂੰ ਸਮਾਨ ਦੱਸ ਰਹੀ ਹਾਂ ਵੀ ਇਹਦੇ ਵਿੱਚ ਇਹ ਕੀ ਕੁਛ ਪਾਊਗੀ। ਮੈਂ ਬਣਾਉਂਗੀ ਵੀਡੀਓ ਤੇ ਗੁੜੀਆ ਕਰੂਗੀ ਇਹ ਸਾਰਾ ਸਮਾਨ ਤਿਆਰ। ਆ ਕੀ ਪਿਆ ਹੈ? ਸੂਜੀ ਆ। ਇਹਦੇ 'ਚ ਉਹ ਕੀ ਪਾਇਆ? ਇਹਦੇ ਵਿੱਚ ਪਾਈ ਹੈ ਜੀ ਸੂਜੀ ਦੇ ਵਿੱਚ ਇਹਨੇ ਕੱਲੀ ਦਹੀਂ। ਕੱਲੀ ਦਹੀਂ ਨਾਲ ਹੀ ਘੋਲੇ ਨੇ। ਤੇ ਕਿੰਨਾ ਕੁ ਚਿਰ ਰੱਖਿਆ ਭਿਉਂ ਕੇ? 5-10 ਮਿੰਟ ਕਿੰਨਾ? ਅੱਛਾ ਚਲੋ। ਆ ਜਿਹੜੇ ਮਤਲਬ ਸੂਜੀ ਹੈ ਨਾ ਜੀ, ਗੁੜੀਆ ਨੇ ਇਹਦੇ ਵਿੱਚ ਪਾਈ ਹੈ ਦਹੀਂ। 1 ਕੱਪ ਦਹੀਂ ਹੈ ਤੇ 1 ਕੱਪ ਸੂਜੀ ਹੈ। ਇਹਨੂੰ ਘੋਲ ਕੇ ਉਹਨੇ 10 ਮਿੰਟ ਲਈ ਰੱਖਤਾ ਸੀ। ਇਹਦੇ ਵਿੱਚ ਤੁਸੀਂ ਕੋਈ ਵੀ ਸਬਜ਼ੀ ਪਾ ਸਕਦੇ ਹੋ, ਪਰ ਇਹ ਪਾਊਗੀ ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼। ਤੁਸੀਂ ਇਹਦੇ ਵਿੱਚ ਬਰੀਕ ਬਰੀਕ ਕਰਕੇ ਸਮਾਨ ਪੈਂਦਾ, ਮੋਟਾ ਨਹੀਂ ਪੈਂਦਾ ਜੀ ਸਮਾਨ ਇਹਦੇ ਵਿੱਚ। ਬਾਕੀ ਜੋ ਕੁਝ ਗੁੜੀਆ ਕਰੂਗੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਕਿਉਂਕਿ ਮੈਂ ਝੂਠ ਨਹੀਂ ਤੁਹਾਡੇ ਕੋਲੇ ਬੋਲਦੀ ਜੀ। ਮੈਂ ਤਾਂ ਡੋਕਲਾ ਮੈਨੂੰ ਤੇ ਘੱਟ ਬਣਾਉਣਾ ਆਉਂਦਾ, ਗੁੜੀਆ ਹੀ ਬਣਾਉਂਦੀ ਆ। ਜਿਹੜਾ ਪਾਣੀ ਹੈ ਜੀ ਇਹ ਉਬਲੀ ਜਾਂਦਾ ਡੋਕਲਾ ਸਟੀਮ ਹੋਣ ਵਾਸਤੇ, ਇਹਦੇ 'ਚ ਸਟੀਮ ਕਰੂਗੀ। ਬਾਕੀ ਮੈਂ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਜੇ ਤਾਂ ਮੈਂ ਆਪ ਬਣਾਉਣਾ ਹੋਵੇ ਤਾਂ ਤੁਹਾਨੂੰ ਫਟਾਫਟ ਦੱਸ ਦਿਆਂ, ਬਣਾਊਗੀ ਗੁੜੀਆ ਜੀ। ਆਹ 3 ਕੌਲੀਆਂ ਲੈਤੀਆਂ ਜੀ ਇਹਨੇ ਘਿਓ ਲਾ ਕੇ, ਜਿਨ੍ਹਾਂ ਦੇ ਵਿੱਚ ਇਹ ਡੋਕਲਾ ਬਣਨਾ ਧਰੂਗੀ। ਇਹ ਵੱਡੀ ਪਲੇਟ 'ਚ ਵੀ ਬਣ ਜਾਂਦਾ ਹੈ ਨਾ। ਇਹਨੂੰ ਤੁਸੀਂ ਜਿਵੇਂ ਇਹਨੇ ਤਾਂ ਲੈਤੀਆਂ ਜੀ ਆਹ ਕੌਲੀਆਂ ਘਿਓ ਲਾ ਕੇ ਧਰੀਆਂ ਫੁੱਲਣ ਵਾਸਤੇ, ਥੱਲੇ ਘਿਓ ਲਾਉਣਾ ਜ਼ਰੂਰੀ ਹੈ। ਪਰ ਇਹ ਵੱਡੀ ਸਾਰੀ ਇੱਕ ਜਿਹੜੀ ਪਲੇਟ ਹੁੰਦੀ ਹੈ, ਤੁਸੀਂ ਉਹ 'ਚ ਵੱਡਾ ਸਾਰਾ ਵੀ ਬਣਾ ਸਕਦੇ ਹੋ। ਇਹ ਛੋਟਾ, ਤੂੰ ਵੱਡਾ ਬਣਾਉਂਦੀ ਨਹੀਂ, ਆਹੀ ਬਣਾਏਂਗੀ ਛੋਟਾ? ਇਹ ਬਣਾਊਗੀ ਛੋਟਾ ਜੀ। ਤੇ ਇਹ ਇਵੇਂ ਜੇ ਕਰੀਏ ਤੁਸੀਂ ਵੱਡਾ ਬਣਾਉਣਾ ਤਾਂ ਉਹ ਜਿਹੜੀ ਹੁੰਦੀ ਹੈ ਕਿੰਗਰੀ ਜਿਹੀ ਵਾਲੀ ਪਲੇਟ, ਉਹਦੇ ਵਿੱਚ ਤੁਸੀਂ ਘਿਓ ਲਾ ਕੇ ਐਵੇਂ ਜਿਕਰੀ ਬਣਾ ਸਕਦੇ ਹੋ। ਕਿਸੇ ਦਿਨ ਅਸੀਂ ਉਹਦੀ ਰੈਸਪੀ ਵੀ ਦਿਖਾ ਦਾਂਗੇ। ਅੱਜ ਅਸੀਂ ਮਾਵਾਂ ਧੀ ਹੈ ਨਾ, ਸਾਨੂੰ ਥੋੜ੍ਹਾ ਹੀ ਬਹੁਤ ਹੈ। ਆਹ ਪਾ ਰਹੀ ਹੈ ਜੀ ਇਹ ਸ਼ਿਮਲਾ ਮਿਰਚ ਤੇ ਪਿਆਜ਼ ਇਹਦੇ ਵਿੱਚ ਗੁੜੀਆ। ਆਹ ਪਾਤੀਆਂ ਨੇ ਖੂਬ ਸਾਰੀਆਂ ਸਬਜ਼ੀਆਂ। ਵੈਸੇ ਮੈਨੂੰ ਇਹ ਇੰਨਾ ਪਸੰਦ ਆ, ਤੁਸੀਂ ਬਣਾ ਕੇ ਦੇਖਿਓ ਜੀ, ਸੱਚੀ ਇਹ ਸਵਾਦ ਬਹੁਤ ਬਣਦਾ। ਆਹ ਦੇਖੋ, ਇਹ 'ਚ ਪਾਊਗੀ ਅੱਧਾ ਕੁ ਚਮਚਾ ਚੀਨੀ, ਫਿਰ ਪਾਊਗੀ ਇਹਦੇ ਵਿੱਚ ਇਹ ਨਮਕ ਮਿਰਚ। ਆਹ ਪਾਇਆ ਜੀ ਇਹਨੇ ਨਮਕ। ਨਮਕ ਉਹੀ ਹੈ ਜਿਹੜਾ ਕਿ ਆਪਾਂ ਸੈਂਧਾ ਨਮਕ ਖਾਂਦੇ ਹਾਂ, ਅਸੀਂ ਉਹੀ ਖਾਂਦੇ ਹਾਂ, ਉਹੀ ਪਾਉਣੇ ਆ। ਤੇ ਪਾਊਗੀ ਇਹਦੇ ਵਿੱਚ ਕੁੱਟਿਆ ਹੋਇਆ ਜੀਰਾ ਇਹ। ਅੱਛਾ, ਇਹ ਪਾਈ ਹੈ ਜੀ ਇਹਨੇ ਥੋੜ੍ਹੀ ਜਿਹੀ ਲਾਲ ਮਿਰਚ। ਇਹ ਲਾਲ ਮਿਰਚ ਸਾਡੀ ਕੌੜੀ ਨਹੀਂ ਹੈਗੀ, ਕਿਉਂਕਿ ਘਰ ਦੀਆਂ ਪਿਸਾਈਆਂ ਫਿੱਕੀਆਂ ਗਈਆਂ। ਤੇ ਥੋੜ੍ਹੀ ਜਿਹੀ ਪਾਊਗੀ ਇਹਦੇ ਵਿੱਚ ਇਹ ਕਾਲੀ ਮਿਰਚ, ਬਲੈਕ ਪੇਪਰ।
ਆ ਲਓ ਜੀ, ਇਹ ਹੁਣ ਗੁੜੀਆ ਦਾ ਘੋਲ ਤਿਆਰ ਕਰ ਰਹੀ ਹੈ। ਜਦੋਂ ਘੋਲ ਰੈਡੀ ਹੋ ਗਿਆ, ਇਹਦੇ ਵਿੱਚ ਹੋਰ ਤਾਂ ਨਹੀਂ ਕੁਛ ਪਾਉਂਦੀ? ਠੀਕ ਹੈ, ਠੀਕ ਹੈ ਜੀ। ਬਾਕੀ ਇਹਨੂੰ ਆ ਘੋਲ ਕੇ ਇੱਕ ਜਿੰਦ ਜੀ ਬਣਾ ਲੈਣ ਦੇ, ਫਿਰ ਤੁਹਾਨੂੰ ਦਿਖਾਉਣੀ ਆ। ਆ ਲਓ ਜੀ, ਹੁਣ ਇਹਦੇ ਵਿੱਚ ਪਾਊਗੀ ਇਹ ਥੋੜ੍ਹੀ ਜਿਹੀ ਇਨੋ। ਇਨੋ ਨਾਲ ਪਤਾ ਕੀ ਹੈ ਜੀ, ਇਹ ਡੋਕਲਾ ਜਿਹੜਾ ਉਹ ਫੁੱਲ ਜਾਂਦਾ, ਉਹ ਇਹ ਫੁੱਲਦਾ ਨਹੀਂ। ਆ ਦੇਖੋ, ਥੋੜ੍ਹੀ ਜਿਹੀ ਇਹਨੇ ਇਨੋ ਪਾਈ ਹੈ, ਬਾਹਲੀ ਜ਼ਿਆਦਾ ਨਹੀਂ ਪਾਈਗੀ। ਆ ਜਿਹੜਾ ਚਮਚਾ ਇਹਦੇ ਵਿੱਚ ਅੱਧੇ ਤੋਂ ਵੀ ਘੱਟ ਆ ਥੋੜ੍ਹੀ ਜਿਹੀ। ਆ ਲਓ ਜੀ, ਆਹ ਹੁਣ ਇਹਦਾ ਬੈਟਰ ਤਿਆਰ ਕਰ ਰਹੀ ਹੈ ਇਹ। ਇਨੋ ਪਾ ਕੇ ਇਹਨੂੰ ਰੱਖੇਗੀ 2-3 ਮਿੰਟ ਲਈ। ਓਕੇ, ਇਨੋ ਪਾ ਕੇ ਇਹਨੂੰ ਕੋਈ 2-3 ਮਿੰਟ ਲਈ ਨਹੀਂ ਰੱਖਦੀ ਜੀ, ਬਸ ਸਿੱਧਾ ਕੌਲੀਆਂ 'ਚ ਪਾਊਗੀ। ਡੋਕਲਾ ਬਣਾਉਣ ਵਾਲੀਆਂ ਪਲੇਟਾਂ ਜਿਹੀਆਂ ਵੀ ਆਉਂਦੀਆਂ। ਆਹ ਦੇਖੋ ਜੀ, ਜਿਹੜੀ ਸਟੀਮ ਹੈ ਫੁੱਲ ਤਿਆਰ ਕਰੀ ਬੈਠੀ ਹੈ। ਕੜਾਹੀ 'ਚ ਜਿਹੜਾ ਨਮਕ ਮਿਰਚ ਸੀ ਉਹ ਵੀ ਘੁਲ ਗਿਆ। ਆਹ ਦੇਖੋ ਜੀ, ਹੁਣ ਇਹ ਕੌਲੀਆਂ 'ਚ ਪਾਊਗੀ ਇਹਨੂੰ, ਤਿੰਨ ਕੌਲੀਆਂ 'ਚ ਪਾ ਦੂਗੀ। ਬਸ ਇਹ ਤਿੰਨ ਕੌਲੀਆਂ ਜੋਗਰਾ ਹੀ ਬਣਾਇਆ ਸੀ ਜੀ ਇਹਨੇ। ਆ ਲਓ ਜੀ, ਹੁਣ ਇਹ ਇਹਦੇ ਵਿੱਚ ਰੱਖ ਰਹੀ ਹੈ। ਇਹ ਸਾਰੇ ਸਟੀਮ ਤੇ ਬਣਨਗੇ। ਜਦੋਂ ਸਟੀਮ ਤੇ ਬਣ ਕੇ ਤਿਆਰ ਹੋ ਗਏ, ਤੁਹਾਨੂੰ ਆਪਾਂ ਉਦੋਂ ਵੀ ਦਿਖਾਵਾਂਗੇ ਜੀ। ਆਹ ਦੇਖੋ, ਜਿੱਦਣ ਇਹ ਅਸੀਂ ਪਲੇਟ ਜਿਹੀ 'ਚ ਬਣਾ ਕੇ ਤੁਹਾਨੂੰ ਦੂਜੀ 'ਚ ਵੀ ਦਿਖਾਵਾਂਗੇ ਜੀ। ਆਹ ਸੇ ਕਈ ਵਾਰੀ ਇਹ ਇਹਦੇ 'ਚ ਵੀ ਬਣਾਉਂਦੀ ਹੁੰਦੀ ਹੈ, ਇਹਦੇ ਨਾਲ ਥੋੜ੍ਹਾ ਜਿਹਾ ਵੱਡਾ ਬਣ ਜਾਂਦਾ। ਇਹ ਕੌਲੀਆਂ 'ਚ ਵੀ ਬਣਾ ਲੈਂਦੀ ਹੈ। ਜਿੱਦਾਂ ਇਹਦੇ 'ਚ ਬਣਾਇਆ ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ। ਆਹ ਦੇਖੋ ਜੀ, ਇਹਨੇ ਹੁਣ ਇਹ ਢੱਕਤਾ। ਜਦੋਂ ਇਹ ਬਣ ਕੇ ਤਿਆਰ ਹੁੰਦਾ ਨਾ, ਫਿਰ ਆਪਾਂ ਤੁਹਾਨੂੰ ਜ਼ਰੂਰ ਦਿਖਾਉਣੇ ਆ।
ਤਾਂ ਠੀਕ ਹੈ।
ਆ ਲਓ ਜੀ, ਇਹ ਫੁੱਲ ਚੁੱਕਿਆ, ਬਣ ਕੇ ਰੈਡੀ ਆ। ਤੇ ਆ ਜਿਹੜਾ ਦੰਦਾਂ 'ਚ ਮਾਰਨ ਵਾਲਾ ਹੁੰਦਾ, ਇਹਨੂੰ ਕਹਿੰਦੇ ਟਿੱਥ ਸਟਿੱਕ, ਪਤਾ ਨਹੀਂ, ਇਹਨੂੰ ਮਾਰ ਕੇ ਦੇਖੋ ਜੀ ਐਵੇਂ। ਇਹ ਦੇਖੋ, ਚੈੱਕ ਕਰਨ, ਅਗਰ ਇਹਦੇ ਨਾਲ ਆਟਾ ਲੱਗਦਾ ਤਾਂ ਇਹ ਕੱਚਾ, ਜੇ ਨਹੀਂ ਲੱਗਦਾ ਤਾਂ ਇਹ ਪੱਕਾ। ਵੀ ਜਿਵੇਂ ਹੁਣ ਆ ਭੱਜ ਕੇ ਆ ਸੂਈ ਜਿਹੀ ਹੈ ਜਿਹੜੀ <laughs> ਬਾਹਰ ਆ ਜਾਂਦੀ ਹੈ, ਇਹ ਠੀਕ ਹੈ, ਬਣ ਚੁੱਕਿਆ। ਹੁਣ ਇਹਨੂੰ ਆਪਾਂ ਕੁਛ ਸਮੇਂ ਲਈ ਇਹਦੇ ਚੋਂ, ਕੜਾਹੀ ਚੋਂ ਬਾਹਰ ਕੱਢ ਕੇ ਠੰਡਾ ਕਰਨ ਲਈ ਰੱਖਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਦੁਬਾਰਾ ਕਿਵੇਂ ਤਿਆਰ ਹੁੰਦਾ। ਆ ਲਓ ਜੀ, ਆਹ ਕੱਢ ਲਈਆਂ ਠੰਡੀਆਂ ਹੋਈਆਂ ਕੌਲੀਆਂ ਚੋਂ। ਆਹ ਗੁੜੀਆ ਕੱਢੀ ਜਾਂਦੀ ਹੈ, ਤੁਸੀਂ ਐਂ ਕੱਢ ਸਕਦੇ ਹੋ। ਆ ਲਓ ਜੀ, ਇਹਦੇ ਦੇਸੀ ਘਿਓ ਲੱਗਿਆ ਕਰਕੇ ਥੱਲੇ ਉਹ ਬਹੁਤ ਸੌਖੀਆਂ ਨਿਕਲ ਆਉਂਦੀਆਂ। ਦੇਖੋ ਜੀ, ਜਾਲੀਦਾਰ ਫਲਫੀ ਫਲਫੀ ਡੋਕਲਾ ਬਣ ਕੇ ਰੈਡੀ ਆ। ਹੁਣ ਇਹਨੂੰ ਕਰੂਗੀ ਗੁੜੀਆ ਸ਼ਾਇਦ ਫਰਾਈ, ਦਿਖਾਉਣੇ ਆ ਵੀ ਤੁਹਾਨੂੰ। ਆ ਲਓ ਜੀ, ਗੁੜੀਆ ਨੇ ਪਾਇਆ ਸਰ੍ਹੋਂ ਦਾ ਤੇਲ, ਕਿਉਂਕਿ ਆਪਾਂ ਸਰ੍ਹੋਂ ਦਾ ਤੇਲ ਤੇ ਦੇਸੀ ਘਿਓ ਹੀ ਵਰਤਦੇ ਹਾਂ, ਹੋਰ ਕੋਈ ਚੀਜ਼ ਨਹੀਂ ਵਰਤਦੇ। ਇਹਨੂੰ ਹੁਣ ਦੇਵਾਂਗੇ ਆਪਾਂ ਗਰਮ, ਕਿਉਂਕਿ ਤੁਸੀਂ ਜਿਹੜਾ ਉਹ ਡੋਕਲਾ ਬਣਿਆ ਪਿਆ ਉਹਨੂੰ ਇੱਦਾਂ ਵੀ ਖਾ ਸਕਦੇ ਹੋ। ਤੁਸੀਂ ਇਹਨੂੰ ਇੱਦਾਂ ਵੀ ਖਾ ਸਕਦੇ ਹੋ ਵੀ ਇਹ ਸਟੀਮ ਹੋਇਆ ਹੋਇਆ ਤੇ ਪਰ ਆਪਾਂ ਥੋੜ੍ਹਾ ਜਿਹਾ ਇਹਨੂੰ ਫਰਾਈ ਕਰਾਂਗੇ ਜੀ। ਆ ਲਓ ਜੀ, ਤੇਲ ਨੂੰ ਥੋੜ੍ਹਾ ਜਿਹਾ ਜ਼ਿਆਦਾ ਗਰਮ ਕਰ ਲੈਣਾ ਜੀ, ਵੀ ਤੇਲ ਪੱਕਿਆ ਹੋਣਾ ਚਾਹੀਦਾ, ਇਹਨੂੰ ਕੱਚਾ ਨਾ ਰੱਖਿਓ। ਇਹਦੀ ਜਗ੍ਹਾ ਤੇ ਦੇਸੀ ਘਿਓ ਵੀ ਪਾ ਸਕਦੇ ਆ, ਦੇਸੀ ਘਿਓ ਵੀ ਤੁਸੀਂ ਪਾ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਨਾਲ ਇਹ ਜ਼ਿਆਦਾ ਟੇਸਟੀ ਲੱਗਦਾ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ ਤੇ ਸਰ੍ਹੋਂ। ਇਹਦਾ ਤੜਕਾ ਲਾਉਣਾ ਜ਼ਰੂਰੀ ਹੈ, ਇਹਦੇ ਨਾਲ ਇਹ ਬੜਾ ਵਧੀਆ ਟੇਸਟ ਬਣਦਾ। ਸਰ੍ਹੋਂ ਪਾਤੀ ਜੀ। ਆਹ ਪਾਤੇ ਜੀ ਆਪਾਂ ਕੜ੍ਹੀ ਪੱਤਾ। ਅਗਰ ਤੁਸੀਂ ਵੀ ਕੜ੍ਹੀ ਪੱਤਾ ਤੁਹਾਡੇ ਕੋਲ ਹੈ ਨਹੀਂ, ਤਾਂ ਤੁਸੀਂ ਇਕੱਲਾ ਸਰ੍ਹੋਂ ਦੇ ਦਾਣਿਆਂ ਦਾ ਵੀ ਤੜਕਾ ਲਾ ਸਕਦੇ ਹੋ। ਸਿਮ ਕਰ ਦੇ। ਆਹ ਲਓ ਜੀ। ਜਿਹੜੇ ਕੜ੍ਹੀ ਪੱਤੇ ਨਾ, ਪਹਿਲਾਂ ਤਾਂ ਮੈਨੂੰ ਵੀ ਐਂ ਓਪਰਾ ਜਿਹਾ ਲੱਗਿਆ ਸੀਗਾ ਵੀ ਕੀ ਟੇਸਟ ਬਣੂਗਾ ਇਹਦਾ, ਪਰ ਇਹ ਇੰਨੇ ਸਵਾਦ ਲੱਗਦੇ ਆ ਸਰ੍ਹੋਂ ਤੇ ਆਹ ਜਦੋਂ ਪੱਕ ਕੇ ਜੇ ਆਹ ਕੜ੍ਹੀ ਪੱਤਾ ਜਾੜ ਥੱਲੇ ਆਉਂਦਾ, ਨਜ਼ਾਰਾ ਹੀ ਆ ਜਾਂਦਾ। ਆਹ ਲਓ ਜੀ, ਇੱਕ ਪਾਸਾ ਜਿਹੜਾ ਦੂਜਾ ਪਾਸਾ ਨੀਚੇ ਵਾਲਾ ਉਹ ਬਿਲਕੁਲ ਨਹੀਂ ਰਾੜ੍ਹਿਆ। ਇਹ ਪਾਸਾ ਉਹਨੇ ਰਿੰਕੂ ਨੇ ਫਰਾਈ ਕੀਤਾ ਤੇ ਕੜ੍ਹੀ ਪੱਤਾ ਤੇ ਸਰ੍ਹੋਂ ਦਾ ਜਿਹੜਾ ਉਹ ਹੈ ਫਲੇਵਰ ਉੱਤੇ ਆ ਚੁੱਕਿਆ, ਕਿੰਨਾ ਸੋਹਣਾ ਲੱਗਦਾ। ਸਿਰਾ ਗੱਲਬਾਤ ਹੈ, ਬਾਹਲੇ ਸਵਾਦ ਲੱਗਦੇ ਆ ਜੀ। ਆਹ ਜਿਹੜੇ ਸਰ੍ਹੋਂ ਦੇ ਦਾਣੇ ਜਿਹੇ, ਪਹਿਲਾਂ ਤਾਂ ਮੈਨੂੰ ਵੀ ਐਵੇਂ ਲੱਗਦਾ ਸੀਗਾ। ਤੇ ਬਾਕੀ ਦੇ ਡੋਕਲੇ ਵੀ ਆਪਾਂ ਇਦਾਂ ਤਿਆਰ ਕਰਦੇ ਹਾਂ ਜੀ। ਲਓ ਜੀ, ਆਪਣਾ ਡੋਕਲਾ ਬਣ ਕੇ ਰੈਡੀ ਆ। ਜਿਹੜਾ ਇਹ ਤੁਹਾਨੂੰ ਦੱਸਿਆ ਵੀ ਇਹ ਵੱਡੇ ਭਾਂਡੇ 'ਚ ਵੀ ਬਣ ਜਾਂਦਾ, ਛੋਟੇ 'ਚ ਵੀ ਬਣ ਜਾਂਦਾ। ਜਿਹੜੀ ਆ ਚਟਨੀ ਹੈ ਜੀ, ਇਹ ਪੁਦੀਨੇ ਦੀ, ਧਨੀਏ ਦੀ ਤੇ ਇੱਕ ਹਰੀ ਮਿਰਚ ਪਾਈ ਆ, ਕਾਲਾ ਨਮਕ ਪਾਇਆ, ਥੋੜ੍ਹੀ ਜਿਹੀ ਚੀਨੀ ਪਾਈ ਹੈ ਤੇ ਬਾਕੀ ਇਹਦੇ ਵਿੱਚ ਹੋਰ ਕੁਛ ਨਹੀਂ ਪਾਇਆ। ਚਟਨੀ ਬਹੁਤ ਟੇਸਟੀ ਬਣਦੀ ਆ ਤੇ ਇਹਦੇ ਵਿੱਚ ਆਪਾਂ ਹਲਕੇ ਤਿਲ ਜੇ ਵੀ ਪਾਏ ਹੋਏ ਆ। ਲਓ ਜੀ, ਆਪਣਾ ਜਿਹੜਾ ਡੋਕਲਾ ਉਹ ਬਣ ਕੇ ਰੈਡੀ ਆ। ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਬਹੁਤ ਸੌਖਾ ਬਣਦਾ ਤੇ ਇਹ ਹੈਲਦੀ ਵੀ ਹੁੰਦਾ ਵੀ ਇਹਦੇ ਵਿੱਚ ਕੁਛ ਨਹੀਂ ਹੁੰਦਾ, ਇਹ ਹੈਲਦੀ ਹੁੰਦਾ ਤੇ ਇੱਕ ਪਾਸੇ ਰਾੜ੍ਹਿਆ ਹੁੰਦਾ ਪਰੌਂਠੇ ਦੇ ਵਾਂਗੂ। ਤੁਸੀਂ ਦੇਸੀ ਘਿਓ ਨਾਲ ਵੀ ਰਾੜ ਸਕਦੇ ਹੋ, ਪਰ ਸਾਨੂੰ ਸਰ੍ਹੋਂ ਦੇ ਤੇਲ ਨਾਲ ਸਵਾਦ ਲੱਗਦਾ। ਸੋ ਸਾਡੀ ਰੈਸਪੀ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਬਾਕੀ ਜਿੱਦਣ ਆਪਾਂ ਵੱਡਾ ਢੋਕਲਾ ਬਣਾਇਆ, ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਖਵਾਵਾਂਗੇ, ਕਿਉਂਕਿ ਇਹਦੇ ਵਿੱਚ ਸੂਜੀ ਤੇ ਦਹੀਂ ਹੁੰਦੀ ਆ, ਹੋਰ ਕੋਈ ਐਕਸਟਰਾ ਚੀਜ਼ ਨਹੀਂ ਹੁੰਦੀ ਜਾਂ ਸਬਜ਼ੀਆਂ ਹੁੰਦੀਆਂ। ਵੀ ਜਦੋਂ ਆਪਣਾ ਕੋਈ ਕਿਸੇ ਚੀਜ਼ ਨੂੰ ਜੀ ਕਰੇ ਨਾ ਵੀ ਵਧੀਆ ਚਟਪਟੀ ਚੀਜ਼ ਨੂੰ, ਤਾਂ ਇਹ ਬਹੁਤ ਵਧੀਆ ਬਣਦੀ ਹੈ। ਇਹ ਚੀਜ਼ ਇੱਕ ਨੰਬਰ ਬਣਦੀ ਆ, ਬਣਾ ਕੇ ਖਾ ਕੇ ਦੇਖਿਓ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।